ਬਾਈ ਜੀ, ਪਹਿਲੀ ਵਾਰੀ ਹੋਇਆ ਕਿਸੇ ਨੂੰ ਆਪਦੇ ਬੱਚੇ ਦੀ ਨੌਕਰੀ ਲੈਣ ਖਾਤਰ ਕੋਈ ਪਲਾਟ ਨਹੀਂ ਵੇਚਣਾ ਪਿਆ, ਪੈਲੀ ਨਹੀਂ ਵੇਚੀ ਵੇਚਣੀ ਪਈ, ਰਿਸ਼ਤੇਦਾਰਾਂ ਕੋਲੇ ਗਹਿਣੇ ਨਹੀਂ ਧਰਨੀ ਪਈ। ਠੀਕ ਹੈ, ਬਿਨਾਂ ਸਿਫਾਰਿਸ਼ ਤੋਂ ਨੌਕਰੀਆਂ ਦਿੱਤੀਆਂ। ਭਾਵੇਂ ਅਮੀਰ ਹੋਵੇ ਭਾਵੇਂ ਗਰੀਬ ਹੋਵੇ, ਬਿਜਲੀ ਦਾ ਬਿੱਲ ਹੀ ਜ਼ੀਰੋ ਕਰਤਾ। ਇਹ ਹੈ ਸਰਕਾਰ। ਚਾਲੀ ਬਿਆਲੀ ਟੈਸਟ ਆ ਬਾਈ ਜੀ, ਜਿਹੜੇ ਸਾਰੇ ਮੁਫਤ ਹੋਣੇ ਆ। ਕਿਹੜੀ ਡਿਸਪੈਂਸਰੀ 'ਚ ਹੁੰਦਾ ਸੀ? ਸੋ ਇਹ ਨਵੀਂ ਸੋਚ ਹੈ, ਨਵੇਂ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਕਰ ਰਹੇ ਆ। ਦਿੱਲੀ 'ਚ ਇਹ ਸੇਵਾ ਕਾਮਯਾਬ ਹੋਈ ਆ।
ਅੱਜ ਜੇ ਸਹੀ ਮਨਾ ਮੈਂ ਤਾਂ ਇੱਕ ਹੀ ਗੱਲ ਆਖੂੰ, ਸਾਨੂੰ ਵਿਆਹ ਜਿੰਨੀ ਖੁਸ਼ੀ ਹੈ, ਕਿਉਂਕਿ ਅਸੀਂ ਇਹ ਸਾਨੂੰ ਜਿੰਨਾ ਵਕਤ ਅਸੀਂ ਭਰਿਆ ਹੈ, ਇਹ ਸਾਨੂੰ ਹੀ ਪਤਾ ਹੈ।
ਇਸ 'ਤੇ ਕੋਲ ਦਸ ਕਰੋੜ ਦੇ ਲਗਭਗ ਇਸ 'ਤੇ ਖਰਚਾ ਆਵੇਗਾ।
ਜੌੜੀਆਂ ਨਹਿਰਾਂ ਬਣੀਆਂ ਨੇ। ਆਜ਼ਾਦੀ ਤੋਂ ਬਾਅਦ ਆਪਾਂ ਗੱਲ ਕਰ ਲਈਏ ਤਾਂ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੂੰ ਕਾਫੀ ਸਹੂਲਤਾਂ ਮਿਲਣ ਜਾ ਰਹੀਆਂ ਨੇ। ਜਿੰਨੇ ਪੁਲ ਨੇ ਉਹਨਾਂ ਨੂੰ ਸਟੀਲ ਬ੍ਰਿਜ ਦੇ ਨਾਲ ਵਧੀਆ ਤਰੀਕੇ ਦੇ ਨਾਲ ਬਣਾਇਆ ਜਾ ਰਿਹਾ ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਹਨਾਂ ਨਹਿਰਾਂ ਉੱਪਰ ਦੀ ਇੱਕ ਨਵਾਂ ਪੁਲ ਬਣ ਰਿਹਾ। ਹੋ ਸਕਦਾ ਇਹ ਪਹਿਲਾ ਪੁਲ ਹੋਊਗਾ ਇਸ ਨਹਿਰਾਂ ਦੇ ਉੱਪਰ ਦੀ ਜਿਹੜਾ ਨਵਾਂ ਬਣ ਰਿਹਾ। ਤਾਂ ਅੱਜ Kultar Singh Sandhwan ਪੰਜਾਬ ਵਿਧਾਨ ਸਭਾ ਦੇ ਸਪੀਕਰ ਪਹੁੰਚੇ ਆ, ਗੱਲਬਾਤ ਕਰਦੇ ਹਾਂ। ਸੰਧਵਾਂ ਸਾਹਿਬ, ਲੋਕਾਂ ਦੀਆਂ ਉਮੀਦਾਂ ਤੇ ਤੁਸੀਂ ਖਰੇ ਉਤਰ ਗਏ, ਕਿਉਂਕਿ ਦੋ ਜ਼ਿਲ੍ਹਿਆਂ ਲੋਕਾਂ ਦੇ ਪਿੰਡ ਸੀ ਜਿਹੜੇ, ਉਹਨਾਂ ਦੀ ਕਾਫੀਆਂ ਉਮੀਦਾਂ ਸੀਗੀਆਂ। ਸਭ ਤੋਂ ਪਹਿਲਾਂ ਤਾਂ ਤੁਹਾਡਾ ਇਹਨਾਂ ਵੱਲੋਂ ਮੈਂ ਵੀ ਧੰਨਵਾਦ ਕਰਦਾ, ਸਾਡੀ ਟੀਮ ਵੱਲੋਂ ਵੀ ਧੰਨਵਾਦ।
ਨਹੀਂ, ਬਹੁਤ ਬਹੁਤ ਮਿਹਰਬਾਨੀ ਜੀ। ਗੱਲ ਵੀ ਮੈਂ ਤਾਂ ਇਹਨਾਂ ਦਾ ਧੰਨਵਾਦ ਸ਼ੁਕਰਾਨਾ ਸੱਤ ਜਨਮ ਨਹੀਂ ਕਰ ਸਕਦਾ, ਇਹਨਾਂ ਦਾ ਮੈਂ ਦੇਣਾ ਨਹੀਂ ਦੇ ਸਕਦਾ। ਜੇ ਹਰ ਸਾਹ ਦੇ ਨਾਲ ਵੀ ਮੈਂ ਇਹਨਾਂ ਲੋਕਾਂ ਦਾ ਸ਼ੁਕਰਾਨਾ ਕਰਾਂ ਨਾ ਤੇ ਸੱਤ ਜਨਮ ਕਰਦਾ ਰਵਾਂ ਫਿਰ ਵੀ ਪੂਰਾ ਨਹੀਂ ਹੋਣਾ। ਦੋ ਵਾਰੀ ਮੈਨੂੰ ਇੱਥੋਂ ਜਿਤਾਇਆ ਇਹਨਾਂ ਨੇ, ਔਰ ਉਵੇਂ ਜਿਤਾਇਆ ਵੀ ਕਿਸੇ ਨੇ ਇੱਕ ਰੁਪਈਆ ਨਹੀਂ ਲਵਾਇਆ ਮੈਥੋਂ, ਕੋਈ ਚਮਚਾ। ਹਾਂ, ਚਲੋ ਚਲੋ ਉਹ ਤਾਂ ਤੁਹਾਡੇ। ਸੋ ਮੈਂ ਤਾਂ ਜੋ ਇਹਨਾਂ ਨੇ ਡਿਊਟੀ ਲਾਈ ਆਪਾਂ ਪੂਰੀ ਕਰਨ ਲੱਗੇ ਹੋਏ ਆ। ਉਹ ਜਦੋਂ ਮਨ ਸਾਫ਼ ਹੋਵੇ, ਨੀਅਤ ਸਾਫ਼ ਹੋਵੇ, ਫਿਰ ਬਾਬਾ ਨਾਨਕ ਮਿਹਰ ਕਰਦਾ, ਤੇ ਜਦੋਂ ਉਹ ਸਿਰ ਤੇ ਹੱਥ ਰੱਖਦੇ ਫਿਰ ਸਾਰੇ ਕੰਮ ਹੀ ਹੋ ਜਾਂਦੇ ਆ। ਸੋ ਇਹ ਪੁਲ ਬਣ ਗਿਆ ਸਾਢੇ ਸੱਤ ਮੀਟਰ ਚੌੜਾ, ਬੜਾ ਵਧੀਆ ਸ਼ਾਨਦਾਰ ਪੁਲ ਬਣੂਗਾ। ਜਿਹੜਾ ਪੁਰਾਣਾ ਪੁਲ ਹੈ ਹਰੀ ਵਾਲੇ ਵਾਲੇ ਪਾਸੇ, ਉਹਨੂੰ ਵੀ ਛੇੜਿਆ ਨਹੀਂ ਜਾਊਗਾ, ਉਹ ਵੀ ਸਾਡੇ ਪਿੰਡ ਹੈ, ਉਹਨੂੰ ਵਧੀਆ ਕਰਕੇ ਰੱਖਾਂਗੇ।
ਕਿੰਨਾ ਕੁ ਬਜਟ ਹੈ ਜਿਹੜਾ ਪਾਸ ਕੀਤਾ ਗਿਆ?
ਇਹ ਦਸ ਕਰੋੜ ਤੋਂ ਉੱਤੇ ਦਾ। ਹੂੰ, ਵਧੀਆ ਪੂਰਾ।
ਹੋਰ ਵੀ ਪੁਲ ਹੈਗੇ ਆ ਜਿਹੜੇ ਅੱਜ ਤੁਸੀਂ ਵੀ ਜਿਹੜਾ ਉਦਘਾਟਨ ਕਰਕੇ ਆਓ, ਕਿਉਂਕਿ ਮੈਨੂੰ ਲੱਗਦਾ ਹੈ ਵੀ ਆਪਾਂ ਜੇ ਗੱਲ ਕਰੀਏ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਆਜ਼ਾਦੀ ਤੋਂ ਬਾਅਦ ਇਹ ਜੇ ਨਹਿਰਾਂ ਬਣੀਆਂ ਤਾਂ ਉਸ ਤੋਂ ਬਾਅਦ ਪੁਲਾਂ ਦਾ ਨਿਰਮਾਣ ਨਹੀਂ ਹੋਇਆ ਹਜੇ ਤੱਕ।
ਜੀ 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 ਨਹੀਂ, ਹੁਣ ਬਹੁਤ ਕੰਮ ਆ ਜਿਹੜੇ ਸੱਤਰ ਸਾਲ ਹੋਏ ਹੀ ਨਹੀਂ ਸੀ। ਬਾਈ ਜੀ, ਪਹਿਲੀ ਵਾਰੀ ਹੋਇਆ ਕਿਸੇ ਨੂੰ ਆਪਦੇ ਬੱਚੇ ਦੀ ਨੌਕਰੀ ਲੈਣ ਖਾਤਰ ਕੋਈ ਪਲਾਟ ਨਹੀਂ ਵੇਚਣਾ ਪਿਆ, ਪੈਲੀ ਨਹੀਂ ਵੇਚੀ ਵੇਚਣੀ ਪਈ, ਰਿਸ਼ਤੇਦਾਰਾਂ ਕੋਲੇ ਗਹਿਣੇ ਨਹੀਂ ਧਰਨੀ ਪਈ। ਠੀਕ ਹੈ, ਬਿਨਾਂ ਸਿਫਾਰਿਸ਼ ਤੋਂ ਨੌਕਰੀਆਂ ਦਿੱਤੀਆਂ। ਇਹ ਬੜੀ ਵੱਡੀ ਗੱਲ ਹੈ, ਜੱਜ ਲਾਏ ਆ ਬਿਨਾਂ ਸਿਫਾਰੀਆਂ ਸਿਫਾਰਿਸ਼ਾਂ ਤੋਂ, ਬਹੁਤ ਵੱਡੀ ਗੱਲ ਆ। ਪਹਿਲੀ ਵਾਰੀ ਹੋਇਆ ਭਾਵੇਂ ਅਮੀਰ ਹੋਵੇ ਭਾਵੇਂ ਗਰੀਬ ਹੋਵੇ, ਬਿਜਲੀ ਦਾ ਬਿੱਲ ਹੀ ਜ਼ੀਰੋ ਕਰਤਾ।
ਇਹ ਹੈ ਸਰਕਾਰ। ਸੋ ਜਿੰਨੇ ਕੋਈ ਕਸੀ ਕਸਰ ਰਹਿੰਦੀ ਹੈ ਸਾਡੇ ਸਾਰੇ ਕੰਮਾਂ ਦੀ ਕਸਰ ਕੱਢ ਦਿਆਂਗੇ, ਜਮਾਂ ਸਿੱਧਾ ਕਰ ਦਿਆਂਗੇ।
ਇੱਕ ਇਹ ਵੀ ਪਤਾ ਲੱਗਿਆ ਕਿ ਨਾਲ ਜਿਹੜੀ ਨਹਿਰ ਵੀ ਬਣ ਜਾ ਰਹੀ ਹੈ, ਸਰਵੇ ਵੀ ਕਿਤੇ ਨਾ ਕਿਤੇ ਹੋ ਚੁੱਕਿਆ ਉਹਦਾ।
ਦੇਖੋ ਜੀ, ਜੇ ਆਪਾਂ ਪਾਣੀ ਨੂੰ ਥੱਲਿਓਂ ਟਿਊਬਵੈੱਲਾਂ ਰਾਹੀਂ ਇਸੇ ਤਰੀਕੇ ਨਾਲ ਕੱਢਦੇ ਰਹੇ ਵੀ ਮੈਨੂੰ ਲੱਗਦਾ ਵੀ ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ, ਦਸ ਸਾਲ ਤਾਂ ਬਾਹਲੇ ਆ, ਆਪਾਂ ਸਾਰਾ ਪਾਣੀ ਥੱਲਿਓਂ ਖਤਮ ਕਰ ਦਾਂਗੇ ਤੇ ਪੰਜਾਬ ਬਣ ਜੂ ਰੇਗਿਸਤਾਨ। ਇਸ ਚੀਜ਼ ਨੂੰ ਬਚਾਉਣ ਖਾਤਰ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਸਕੀਮ ਬਣਾਈ ਹੈ ਜਿਹੜੀ ਕਿ ਹਰ ਖੇਤ ਨੂੰ ਜਿਹੜਾ ਪਾਣੀ ਨਹਿਰੀ ਦਿੱਤਾ ਹੈ। ਸੋ ਇਸ ਕਰਕੇ ਉਹਦੇ ਵਾਸਤੇ ਇੱਕ ਨਹਿਰ ਹੋਰ ਵੱਖਰੀ ਇੱਥੇ ਬਣਾਉਣ ਦੀ ਸਕੀਮ ਹੈ, ਬੜੀ ਵੱਡੀ ਸਕੀਮ ਹੈ।
ਕਿੱਥੋਂ ਸ਼ੁਰੂਆਤ ਹੋਊਗੀ ਨਹਿਰ ਦੀ ਤੇ ਕਿੱਥੋਂ ਤੱਕ ਐਂਡ ਹੋਊਗੀ?
ਇਹ ਉਹਦੇ ਇਹ ਪੈਰਲਲ ਜਿੱਥੋਂ ਨਿਕਲਦੀਆਂ ਉਹਦੇ ਨਾਲ ਹੀ ਉੱਥੋਂ। ਹਾਂਜੀ ਜੀ ਜੀ।
ਕੋਈ ਬਜਟ ਪਾਸ ਹੋ ਗਿਆ, ਸਰਵੇ ਹੋ ਗਿਆ? ਕਿਉਂਕਿ ਜਿਹੜੀ ਆਪਾਂ ਰਾਜਸਥਾਨ ਨਹਿਰ ਦੀ ਕਰ ਲਈਏ, ਕਾਫੀ ਉਹਦਾ ਥਾਂ ਹੈ। ਉਸ ਤੋਂ ਪਹਿਲੇ ਜਿਹੜਾ ਲੋਕਾਂ ਦੇ ਕਾਫੀ ਕਰੋੜਾਂ ਰੁਪਏ ਲਾ ਕੇ ਆਪਦੇ ਉੱਥੇ ਉਹਨਾਂ ਨੇ ਘਰ ਬਣਾਏ ਆ, ਕਿਸੇ ਨੇ ਆਪਦਾ ਬਿਜ਼ਨਸ ਚਲਾਇਆ, ਉਹਨਾਂ ਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਹੋਊਗਾ। ਉਹਨਾਂ ਦਾ ਫਿਰ ਕਿਸ ਤਰੀਕੇ ਨਾਲ ਕਰੋਗੇ?
ਦੇਖੋ ਜੀ, ਸਰਕਾਰ ਫਾਇਦਾ ਕਰਨ ਵਾਸਤੇ ਬਣਦੀ ਹੈ, ਨੁਕਸਾਨ ਕਰਨ ਵਾਸਤੇ ਨਹੀਂ। ਜੇ ਨਹਿਰ ਨਿਕਲੂਗੀ ਤਾਂ ਸਾਰਿਆਂ ਦਾ ਫਾਇਦਾ ਕਰਾਂਗੇ, ਕਿ ਜਿਹਦਾ ਘਰ ਬਣਿਆ ਉਹਦਾ ਵੀ ਫਾਇਦਾ ਹੋਊਗਾ, ਜਿਹਦਾ ਕੋਈ ਬਿਜ਼ਨਸ ਉਹਦਾ ਵੀ ਫਾਇਦਾ ਹੋਊਗਾ।
ਇਸ ਜਿਹੜੀ ਨਹਿਰ ਦੀ ਨਵੀਂ ਦੀ ਸਹੂਲਤ ਕੀ ਮਿਲੂਗੀ ਪੰਜਾਬ ਦੇ ਲੋਕਾਂ ਨੂੰ?
ਪੰਜਾਬ ਦੇ ਲੋਕਾਂ ਨੂੰ ਨਹਿਰੀ ਪਾਣੀ ਮਿਲੂਗਾ ਜੀ ਖੇਤਾਂ ਵਾਸਤੇ, ਔਰ ਨਹਿਰੀ ਨਹਿਰੀ ਪਾਣੀ ਸਾਡੇ ਗਰਾਊਂਡ ਵਾਟਰ ਨਾਲੋਂ ਕਾਫੀ ਜਗ੍ਹਾ, ਬਹੁਤ ਥਾਂ 'ਤੇ ਗਰਾਊਂਡ ਵਾਟਰ ਖਰਾਬ ਵੀ ਆ, ਬਾਕੀ ਗਰਾਊਂਡ ਵਾਟਰ ਖਤਮ ਵੀ ਹੁੰਦਾ ਜਾ ਰਿਹਾ। ਸੋ ਪੰਜਾਬ ਬਚੂਗਾ ਜੀ ਉਹਦੇ ਨਾਲ, ਬਹੁਤ ਵੱਡੀ ਸਹੂਲਤ।
ਕੱਸੀਆਂ ਤੇ ਸੂਇਆਂ ਦੀ ਸਹੂਲਤ ਜਾਂ ਲਿਫਟ ਪੰਪ?
ਜਿੱਥੇ ਲਿਫਟ ਪੰਪ ਦੀ ਲੋੜ ਹੋਈ ਲਿਫਟ ਪੰਪ ਮਿਲੂਗਾ, ਜੇ ਕੱਸੀ ਸੂਏ ਦੀ ਜਾਂ ਸਿੱਧੇ ਪਾਈਪਾਂ ਪੈ ਜਾਣਗੀਆਂ ਵਾਹਣਾਂ ਨੂੰ, ਉਹ ਉਹ ਸਿਸਟਮ ਬਣਾ ਰਹੇ ਹਾਂ ਸਾਰਾ।
ਸੰਧਵਾਂ ਸਾਹਿਬ, ਇੱਕ ਕਿਤੇ ਨਾ ਕਿਤੇ ਮੁਹੱਲਾ ਕਲੀਨਿਕ ਜਿਹੜੇ ਨਵੇਂ ਬਣਾ ਰਹੇ ਆ, ਪੰਜਾਬ ਸਰਕਾਰ ਨੇ ਕੱਲ੍ਹ ਵੀ ਕਾਫੀ ਉਦਘਾਟਨ ਕੀਤੇ ਆ, ਕਿਤੇ ਨਾ ਕਿਤੇ ਲੋਕਾਂ ਦਾ ਵਿਰੋਧ ਵੀ ਦੇਖਣ ਨੂੰ ਮਿਲਿਆ, ਕਿਉਂਕਿ ਲੋਕ ਕਹਿੰਦੇ ਆ ਕਿ ਜਿਹੜੀਆਂ ਡਿਸਪੈਂਸਰੀਆਂ ਪਹਿਲਾਂ ਮਹਿਲਾਵਾਂ ਨੂੰ ਸਹੂਲਤਾਂ ਮਿਲਦੀਆਂ ਸੀਗੀਆਂ, ਮੁਹੱਲਾ ਕਲੀਨਿਕ ਬਣਾਤੀਆਂ, ਮਹਿਲਾਵਾਂ ਨੂੰ ਸਹੂਲਤਾਂ ਨਹੀਂ ਮਿਲਣੀਆਂ, ਇਹਨਾਂ ਨੂੰ ਕਰਨਾ ਚਾਹੀਦਾ ਸੀ ਕਿ ਇਹਨਾਂ ਨੂੰ ਅਪਗ੍ਰੇਡ ਕਰਕੇ ਹਸਪਤਾਲ ਬਣਾਉਣਾ ਚਾਹੀਦਾ ਸੀ।
ਦੇਖੋ ਜੀ, ਜਿਹੜੇ ਤਾਂ ਵਿਰੋਧ ਕਰ ਰਹੇ ਆ ਉਹ ਉਹ ਲੋਕ ਕਰ ਰਹੇ ਹੋਣਗੇ ਜਿਹੜੇ ਕਹਿੰਦੇ ਨੇ ਵੀ ਗਰੀਬਾਂ ਨੂੰ ਮੁਫਤ ਦਵਾਈ ਨਾ ਮਿਲ ਜੇ, ਕਿਤੇ ਟੈਸਟ ਮੁਫਤ ਨਾ ਹੋ ਜੇ। ਚਾਲੀ ਬਿਆਲੀ ਟੈਸਟ ਆ ਬਾਈ ਜੀ, ਜਿਹੜੇ ਸਾਰੇ ਮੁਫਤ ਹੋਣੇ ਆ। ਕਿਹੜੀ ਡਿਸਪੈਂਸਰੀ 'ਚ ਹੁੰਦਾ ਸੀ? ਸੋ ਇਹ ਨਵੀਂ ਸੋਚ ਹੈ, ਨਵੇਂ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਕਰ ਰਹੇ ਆ। ਦਿੱਲੀ 'ਚ ਇਹ ਸੇਵਾ ਕਾਮਯਾਬ ਹੋਈ ਆ ਤਾਂ ਇੱਥੇ ਵੀ ਕਾਮਯਾਬ ਹੋਊਗੀ। ਜਿਹਨੇ ਵਿਰੋਧ ਕਰਨਾ ਜੀ ਉਹਨਾਂ ਨੂੰ ਕਰਨ ਦਿਓ, ਉਹਨਾਂ ਦਾ ਧਰਮ ਹੈ।
ਕਿਵੇਂ ਲੱਗਦਾ ਅੱਜ ਦਾ?
ਸਾਡੇ ਬਹੁਤ ਵਧੀਆ ਜੀ, ਸਾਨੂੰ ਤਾਂ ਇਲਾਕੇ ਨੂੰ ਬਹੁਤ ਵੱਡੀ ਖੁਸ਼ੀ ਹੈ ਜੀ। ਇਹ ਬਾਈਆਂ ਪਿੰਡਾਂ ਦਾ ਪੁਲ ਸੀਗਾ ਜੀ, ਬਹੁਤ ਸਾਡੇ ਇਲਾਕੇ ਨੂੰ ਮੁਸ਼ਕਲ ਆਉਂਦੀ ਸੀ, ਵਲ ਪਾ ਕੇ ਲੰਘਦੇ ਸੀ, ਨਹਿਰ ਦੇ ਉੱਤੋਂ ਦੀ ਕੋਈ ਲਾਂਘਾ ਨਹੀਂ ਸੀਗਾ। ਤੇ ਹੁਣ ਸਾਡੇ ਪੁ- ਪੁਲ ਸਿੱਧਾ ਬਣਨ ਕਰਕੇ ਡੱਗੋ ਰਮਾਣੇ ਤੋਂ ਫਿੱਡੇ ਕਲਾਂ ਨੂੰ ਤੇ ਸਾਰੇ ਬਾਈਆਂ ਪਿੰਡਾਂ ਨੂੰ ਇਹਦਾ ਫਾਇਦਾ ਹੋਊਗਾ ਤੇ ਸਾਰਾ ਇਲਾਕਾ ਹੀ ਬਾਗੋ ਬਾਗ ਖੁਸ਼ ਆ ਜੀ। ਤੇ ਸਾਰੇ ਸਪੀਕਰ ਸਾਹਿਬ ਦਾ, ਭਗਵੰਤ ਸਿੰਘ ਮਾਨ ਦਾ, ਇਲਾਕੇ ਨਿਵਾਸੀਆਂ ਦਾ ਧੰਨਵਾਦ ਕਰਦੇ ਅਸੀਂ ਸਾਰਿਆਂ ਦਾ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੇ ਸਹੀ ਮਨਾ ਮੈਂ ਤਾਂ ਕਈ ਗੱਲ ਹੀ ਆਖੂੰ, ਸਾਨੂੰ ਵਿਆਹ ਜਿੰਨੀ ਖੁਸ਼ੀ ਹੈ।
ਕਿਉਂਕਿ ਅਸੀਂ ਇਹ ਸਾਨੂੰ ਜਿੰਨਾ ਵਕਤ ਅਸੀਂ ਭਰਿਆ ਹੈ, ਇਹ ਸਾਨੂੰ ਹੀ ਪਤਾ ਹੈ। ਤੇ ਹੁਣ ਅਸੀਂ ਆਣਾ ਸਾਡੇ ਬੱਚੇ ਤਾਂ ਨਾ ਪੜ੍ਹਨ, ਇਸ ਲਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮਤਲਬ ਅਸੀਂ ਇਹ ਕਰਦੇ ਹਾਂ ਬਿਆਨ ਕਿ ਪਾਰਟੀਆਂ ਤਾਂ ਚੱਲਦੀਆਂ ਰਹਿੰਦੀਆਂ, ਵੀ ਇਹਨਾਂ ਦਾ ਬਹੁਤ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ।
ਸਾਰੀਆਂ ਪਾਰਟੀਆਂ ਦੇ ਲੋਕ ਖੁਸ਼ ਆ ਪੂਰੇ?
ਸਾਰੀ ਪਾਰਟੀ ਸਾਰੇ ਖੁਸ਼ ਹੈ, ਸਾਰੇ ਇਹ ਗੱਲ ਤੇ ਵੇਖੋ ਸਾਰੇ ਆਏ ਹੈ। ਠੀਕ ਆ ਗੱਲ ਕਿ ਨਹੀਂ? ਕਿ ਜੇ ਚੰਗੇ ਨੂੰ ਤਾਂ ਚੰਗਾ ਹੀ ਕਹਿਣਾ ਚਾਹੀਦਾ।
ਕਾਂਗਰਸੀ, ਅਕਾਲੀ ਦਲ ਕੋਈ ਵੀ ਹੈ ਕਿਸੇ ਉਹ ਇੱਥੇ ਪਹੁੰਚੇ ਹੈ।
ਹਾਂ, ਕਾਂਗਰਸ ਅਕਾਲੀ ਦਲ ਸਾਰੇ ਆਏ ਹੈ, ਸਾਰੇ ਖੁਸ਼ ਹੈ, ਕਿਉਂਕਿ ਕੰਮ ਹੀ ਬਹੁਤ ਵੱਡਾ ਹੋ ਗਿਆ ਜੀ।
ਹੁੰਦੇ ਸੀ ਕਿੰਨੇ ਕੁ ਨੁਕਸਾਨ ਹੁੰਦਾ ਸੀ, ਕਿੰਨਾ ਕੁ ਲੋਕਾਂ ਨੂੰ ਡਰ ਹੁੰਦਾ ਸੀ?
ਨੁਕਸਾਨ ਤਾਂ ਪੁੱਛੋ ਨਾ ਜੀ, ਨੁਕਸਾਨ ਤਾਂ ਕਿਉਂਕਿ ਮੈਂ ਇੱਥੇ ਆਉਂਦਾ ਰਿਹਾ ਪੱਚੀ ਅਠਾਈ ਸਾਲ, ਵੀ ਅਸੀਂ ਪਾਣੀ ਲਾਉਣ ਵੀ ਆਉਂਦੇ ਰਹੇ ਹਾਂ, ਸਾਨੂੰ ਬੰਦੇ ਮਿਲਦੇ ਰਹੇ। ਤੇ ਆ ਹੁਣ ਥੋੜ੍ਹੇ ਦਿਨ ਹੀ ਹੋਇਆ ਇੱਥੇ ਸਾਡੇ ਪਿੰਡ ਦੇ ਇੱਕ ਬੰਦੇ ਤੋਂ ਬੱਕਰੀਆਂ ਖੋਹ ਕੇ ਲੈ ਗਏ, ਤੇ ਜਿਹੜੇ ਸਾਡੇ ਪਿੰਡ ਦੇ ਬੱਚੇ ਸੀ ਉਹ ਡਰਦੇ ਆਉਂਦੇ ਨਹੀਂ ਸੀ ਇੱਥੇ ਜੰਗਲ 'ਚ, ਰਾਤ ਨੂੰ ਤਾਂ ਕੋਈ ਲੰਘਦਾ ਨਹੀਂ ਸੀ, ਕੋਈ ਹਾਲ ਨਹੀਂ ਸੀ।
ਰਾਤ ਨੂੰ ਤਾਂ ਕੋਈ ਲੰਘਦਾ ਨਹੀਂ ਸੀਗਾ।
ਤੇ ਇੱਥੇ ਜਿਹੜਾ ਸਾਨੂੰ ਕਿਰਪਾ ਹੋ ਗਈ ਸਰਕਾਰ ਦੀ, ਬਾਕੀ ਸਾਰੇ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਬਾਕੀ ਨਹਿਰ ਬਾਰੇ ਵੀ ਬੜੀ ਖੁਸ਼ੀ ਦੀ ਗੱਲ ਆ ਵੀ ਹੋਰ ਕੱਢ ਰਹੇ ਆ ਜਿਹੜੀ, ਕਿਉਂਕਿ ਕੱਸੀ ਦਾ ਪਾਣੀ ਉੱਥੋਂ ਚੰਗਾ। ਹੁਣ ਉਹ ਨਹਿਰਾਂ ਦੀ ਸਪੀਕਰ ਸਾਹਿਬ ਨੂੰ ਕਹਿਣਾ ਕਿ ਤੁਸੀਂ ਮਿਲਿਓ ਫੇਰ ਕਿਉਂ, ਇਸ ਲਈ ਅਸੀਂ ਦੁਬਾਰੇ ਫਿਰ ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਕਰਦਾ। ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਰਮਨਪ੍ਰੀਤ ਸਿੰਘ ਮਾਨ, ਐਕਸੀਅਨ ਰਾਜਸਥਾਨ ਫੀਡਰ। ਅੱਜ ਇੱਕ ਸਪੀਕਰ ਸਾਹਿਬ ਨੇ ਆਪਣਾ ਪਿੰਡ ਡੱਗੋ ਰਮਾਣਾ ਤੋਂ ਫਿੱਡੋ ਕਲਾਂ ਦਾ ਨਵੇਂ ਪੁਲ ਦਾ ਉਦਘਾਟਨ ਕੀਤਾ। ਇਹ ਪੁਲ ਦੀ ਚੌੜਾਈ ਸਾਢੇ ਸੱਤ ਮੀਟਰ ਹੈ ਅਤੇ ਇਸ ਪਿੰਡ ਇਸ ਪੁਲ ਦੇ ਬਣਨ ਨਾਲ ਘੱਟੋ ਘੱਟ ਸੱਤ ਅੱਠ ਪਿੰਡਾਂ ਨੂੰ ਫਾਇਦਾ ਹੋਊਗਾ। ਜਿਹੜੀ ਕਨੈਕਟੀਵਿਟੀ ਵਲ ਪਾ ਕੇ ਜਾਂਦੀ ਸੀ, ਉਹ ਹੁਣ ਉਹਨੂੰ ਸਟ੍ਰੇਟ ਹੋ ਜਾਊਗੀ ਬਿਲਕੁਲ ਸਿੱਧਾ। ਅਤੇ ਇਸ 'ਤੇ ਕੁੱਲ ਦਸ ਕਰੋੜ ਦੇ ਲਗਭਗ ਇਸ 'ਤੇ ਖਰਚਾ ਆਵੇਗਾ। ਹਾਂਜੀ,
ਇਸ ਦੀ ਚੌੜਾਈ ਜਾਂ ਲੰਬਾਈ ਕਿੰਨੀ ਹੋ ਸਕਦੀ?
ਇਹਦੀ ਸਾਢੇ ਸੱਤ ਮੀਟਰ ਚੌੜਾਈ ਹੋਊਗੀ ਜੀ। ਜਿਹੜਾ ਰਾਜਸਥਾਨ ਫੀ ਫੀਡਰ ਦੇ ਉੱਤੇ ਉਹਦੀ ਤਿਹੱਤਰ ਮੀਟਰ ਲੰਬਾਈ ਹੈ, ਸਰਹੰਦ ਫੀਡਰ ਦੇ ਉੱਤੇ ਜਿਹੜਾ ਉਹਦੀ ਬਿਆਲੀ ਮੀਟਰ ਲੰਬਾਈ ਹੈ।
ਇੱਕ ਨਵੀਂ ਨਹਿਰ ਵੀ ਨਿਕਲਣ ਜਾ ਰਹੀ ਹੈ, ਉਹਦੇ ਵਾਸਤੇ ਵੀ ਕੋਈ ਨਵਾਂ ਪ੍ਰੋਸੈਸ ਆਊਗਾ ਫਿਰ ਕਿ ਇਸੇ ਪੁਲ ਤੇ ਗਾਂਹ ਬਣਨਗੇ?
ਨਹੀਂ, ਉਹ ਜੇ ਜਦੋਂ ਨਹਿਰ ਬਣੂਗੀ ਜੀ ਉਹਦੇ ਉੱਤੇ ਉਹਦੇ ਵਾਸਤੇ ਇੱਕ ਨਵਾਂ ਪੁਲ ਉਹਦਾ ਉਹ ਵੀ ਬਣੂਗਾ। ਬਾਕੀ ਉਹਦਾ ਸਾਡਾ ਡਿਟੇਲ ਸਰਵੇ ਵਗੈਰਾ ਉਹਦੇ ਹੋ ਰਿਹਾ ਨਵੀਂ ਨਹਿਰ ਵਾਸਤੇ। ਉਹਦਾ ਨਾਮ ਮਾਲਵਾ ਕਨਾਲ ਹੈ, ਜਿਹੜੀ ਹਰੀਕੇ ਹੈੱਡਵਰਕਸ ਤੋਂ ਨਿਕਲ ਕੇ ਥੱਲੇ ਵੜਿੰਗ ਖੇੜੇ ਤੱਕ ਜਾਣੀ ਹੈ। ਹਾਂਜੀ
ਐਕਸ਼ਨ ਸਾਹਿਬ, ਆਪਾਂ ਕਹਿ ਸਕਦੇ ਹਾਂ ਵੀ ਇਹ ਜਿਹੜੀਆਂ ਨਹਿਰਾਂ, ਜੌੜੀਆਂ ਨਹਿਰਾਂ, ਪਹਿਲੀ ਵਾਰ ਹੋਇਆ ਇਹਨਾਂ ਦੇ ਪੁਲਾਂ ਦਾ ਵੀ ਨਿਰਮਾਣ ਹੋ ਰਿਹਾ ਤੇ ਇੱਕ ਪੁਲ ਆ ਜਿਹੜਾ ਉਹ ਪਹਿਲਾਂ ਮੈਨੂੰ ਲੱਗਦਾ ਬਣ ਰਿਹਾ ਇਹ ਨਹਿਰਾਂ ਦੇ ਉੱਪਰ।
ਹਾਂਜੀ ਬਿਲਕੁਲ, ਜੋ ਪਿਛਲੇ ਚਾਲੀ ਮਤਲਬ ਉੱਨੀ ਸੌ ਬਾਹਠ ਤੋਂ ਬਾਅਦ ਇਹ ਪਹਿਲੀ ਵਾਰੀ ਹੋ ਰਿਹਾ ਕਿ ਪੁਲਾਂ ਦੀ ਜਿਹੜੀ ਨਵਸਾਰੀ ਵੀ ਹੋ ਰਹੀ ਹੈ ਅਤੇ ਨਵਾਂ ਪੁਲ ਵੀ ਬਣਿਆ। ਨਹੀਂ ਤਾਂ ਕੋਈ ਹਾਈ ਨੈਸ਼ਨਲ ਹਾਈਵੇਜ਼ 'ਤੇ ਜ਼ਰੂਰ ਪੁਲ ਜਿਹੜੇ ਦੁਬਾਰਾ ਬਣੇ ਸੀਗੇ, ਪਰ ਨਵਾਂ ਪੁਲ ਨਹੀਂ ਕਿਤੇ ਬਣਿਆ ਸੀ। ਨਵਾਂ ਪੁਲ ਇਹ ਪਹਿਲੀ ਵਾਰੀ ਹੋ ਰਿਹਾ ਜਿਹੜੀ ਕਿਸੇ ਜਗ੍ਹਾ 'ਤੇ ਜੇ ਬਣ ਰਿਹਾ ਤਾਂ ਇਹੀ ਹੈ।
ਐਕਸ਼ਨ ਸਾਹਿਬ, ਇਹਦਾ ਟਾਈਮ ਬਾਉਂਡ ਕਿੰਨਾ ਹੈ, ਕਿੰਨੇ ਟਾਈਮ ਤੱਕ ਆ ਜਿਹੜਾ ਲੋਕਾਂ ਦੇ ਹਵਾਲੇ ਕਰ ਦਿਓਗੇ?
ਇਹਦਾ ਇਹ ਨੌ ਮਹੀਨੇ 'ਚ ਅਸੀਂ ਪੁਲ ਤਿਆਰ ਕਰ ਦਾਂਗੇ ਜੀ।
ਨੌ ਮਹੀਨੇ।
ਹਾਂਜੀ।
ਅਮਰੀਕ ਜੀ, ਕਿਵੇਂ ਖੁਸ਼ ਹੋ?
ਬਹੁਤ ਖੁਸ਼ੀ ਹੈ ਜੀ ਅੱਜ, ਜੋ ਕਿ ਸੱਤਰ ਸਾਲ ਬਾਅਦ ਸਾਡੀ ਅੱਜ ਇਹ ਮੰਗ ਪੂਰੀ ਹੋਈ ਹੈ। ਅਸੀਂ ਸਪੀਕਰ ਸਾਹਿਬ ਦਾ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਆ ਇਹ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦੇ।
ਤਾਂ ਸੁਣਿਆ ਤੁਸੀਂ ਜਿਹੜੇ ਪਿੰਡ ਵਾਸੀ, ਕਿਉਂਕਿ ਆਪਾਂ ਜੇ ਕਹਿ ਸਕਦੇ ਹਾਂ ਕਿ ਦੋ ਜ਼ਿਲ੍ਹਿਆਂ ਦੇ ਕਾਫੀ ਪਿੰਡ ਨੇ ਜਿਨ੍ਹਾਂ ਪਿੰਡਾਂ ਨੂੰ ਇਹ ਅੱਜ ਸਹੂਲਤ ਮਿਲਣ ਜਾ ਰਹੀ ਹੈ। ਪਹਿਲੀ ਵਾਰ ਆਪਾਂ ਆਜ਼ਾਦੀ ਤੋਂ ਬਾਅਦ, ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਇਹ ਸਹੂਲਤ ਮਿਲਣ ਜਾ ਰਹੀ ਹੈ, ਨਵਾਂ ਪੁਲ ਬਣ ਰਿਹਾ ਇੱਥੇ। ਤਾਂ ਜਿੰਨੇ ਲੋਕ ਇੱਥੇ ਪਹੁੰਚੇ, ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਜਿਹੜੇ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਥੇ ਆਏ ਨੇ, ਕਿਉਂਕਿ ਪਹਿਲਾਂ ਵੀ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਸੀਗੀ, ਭਲਾ ਉਹ ਕਾਂਗਰਸ ਦੇ ਨਾਲ ਸੰਬੰਧ ਰੱਖਦੇ ਆ, ਅਕਾਲੀ ਦਲ ਦੇ ਨਾਲ ਰੱਖਦੇ ਆ, ਭਾਰਤੀ ਜਨਤਾ ਪਾਰਟੀ ਦੇ ਨਾਲ ਰੱਖਦੇ ਆ, ਪਰ ਅੱਜ ਉਹ ਉਹਨਾਂ ਨੂੰ ਜਿਹੜੀ ਸਹੂਲਤ ਸਾਂਝੀ ਮਿਲ ਰਹੀ ਹੈ, ਇਸ ਨੂੰ ਲੈ ਕੇ ਸਾਰੇ ਸੰਤੁਸ਼ਟ ਨੇ, ਪੰਜਾਬ ਸਰਕਾਰ ਦੀ ਇਸ ਸਹੂਲਤ ਤੋਂ ਸੰਤੁਸ਼ਟ ਨੇ। ਤਾਂ ਹੁਣ ਜਿਹੜਾ ਪੁਲ ਦੀ ਜਿਹੜਾ ਨਿਰਮਾਣ ਜਲਦੀ ਜਿਹੜਾ ਕਿਉਂਕਿ ਸ਼ੁਰੂ ਹੋਣ ਜਾ ਰਿਹਾ, ਅੱਜ ਉਦਘਾਟਨ ਹੋ ਗਏ ਨੇ ਤੇ ਪੰਜਾਬ ਸਰਕਾਰ ਦੀ ਦੋਵਾਂ ਸਾਲਾਂ ਦੇ ਵਿੱਚ ਉਪਲਬਧੀ ਦੇਖਣ ਨੂੰ ਕਾਫੀ ਮਿਲ ਰਹੀ ਹੈ ਤੇ ਨਾਲ ਇੱਕ ਨਹਿਰ ਦਾ ਵੀ ਜਿਹੜਾ ਨਿਰਮਾਣ ਹੋ ਰਿਹਾ, ਉਸ ਦੇ ਵੀ ਨਾਲ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕਾਫੀ ਜਿਹੜੀ ਸਹੂਲਤ ਮਿਲੇਗੀ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।